ਗੋਪਾਲ ਤੇ ਆਪਦੇ ਦੇ ਵੀ ਪਰਚੇ ਪੀਆਰਟੀਸੀ ਦੇ ਟਿਕਟਾਂ ਭਰੀਆਂ।
ਅੱਜ ਕੀ ਬਣਿਆਗਾ ਜਿਹੜਾ ਆਪਣਾ ਅੱਜ 7 ਤਰੀਕ ਦੀ ਚੋਣ ਸੀ ਦੁਬਾਰਾ?
7 ਤਰੀਕ ਦਾ ਜੀ, ਪਹਿਲਾਂ ਤਾਂ 30 ਦਾ ਰੱਖ ਲਿਆ ਤੀ ਇਹਨਾਂ ਨੇ ਏਜੰਡਾ, 31 ਦਾ। ਫਿਰ ਅਸੀਂ ਜੀ ਇਹਨਾਂ ਨੇ 7 ਤਰੀਕ ਦਾ ਰੱਖ ਲਿਆ ਜੀ ਏਜੰਡੇ ਤੋਂ ਬਾਅਦ। ਅੱਜ ਜਦੋਂ ਅਸੀਂ 7 ਨੂੰ ਬਹੁਮਤ ਸਾਡੀ ਹੋਈ, ਅਸੀਂ 6 ਦੇ 6 ਮੈਂਬਰ ਪੂਰੇ ਤੇ ਜਗਪਾਲ ਸਿੰਘ ਨੇ ਸਟੇ ਲੈ ਲਈ ਜੀ।
ਅੱਛਾ ਜੀ।
ਸਟੇ ਲੈ ਲਈ ਵਾਧੂ ਦੇ ਮੁੰਡੇ ਨੇ ਜੀ।
ਸਰਪੰਚ ਸਾਹਿਬ, ਅੱਜ ਕੀ ਸਮੱਸਿਆ ਆ ਰਹੀ ਹੈ ਕਿ ਜਿਹੜੇ ਪ੍ਰਧਾਨਗੀ ਨੂੰ ਲੈ ਕੇ ਰੇੜਕਾ ਚੱਲਿਆ ਹੋਇਆ ਉਰੇ?
ਰੇੜਕਾ ਪ੍ਰਧਾਨ ਬਣ ਚੁੱਕਿਆ, ਆਲਰੇਡੀ ਪ੍ਰਧਾਨ ਬਣ ਚੁੱਕਿਆ ਤੇ ਉਹਨੂੰ ਦਿੱਕਤਾਂ ਲਾਈਆਂ ਜਾ ਰਹੀਆਂ ਨੇਗੀਆਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਵੀ ਕੋਈ ਮੈਂਬਰ ਹੋਰ ਬਣਾਇਆ ਜਾਵੇ, ਹਨਾ। ਤੇ ਉਹਦੇ ਕਰਕੇ ਪਹਿਲਾਂ 31 ਤਰੀਕ ਦਾ ਏਜੰਡਾ ਕੱਢਿਆ ਗਿਆ। 31 ਤੋਂ ਪਹਿਲਾਂ ਏਜੰਡਾ ਕੱਢਿਆ ਗਿਆ ਸੀ, ਅਸੀਂ ਪ੍ਰਧਾਨ ਬਣਾ ਲਿਆ ਤੇ ਉਹ ਸਾਡੇ ਆਉਣ ਤੋਂ ਪਹਿਲਾਂ ਹੀ ਡੇਟ ਅੱਗੇ ਪਾਈ ਗਈ ਏਜੰਡੇ ਦੀ। 31 ਵਾਲਾ ਕੈਂਸਲ ਕਰਕੇ 7 ਜਨਵਰੀ 2025 ਦਾ ਪਾਇਆ ਗਿਆ। ਅੱਜ 7 ਜਨਵਰੀ 2025 ਨੂੰ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਸਾਡੇ 6 ਦੇ 6 ਮੈਂਬਰ ਖੜੇ ਨੇਗੇ ਪ੍ਰਧਾਨ ਦੁਬਾਰੇ ਬਣਾਉਣ ਵਾਸਤੇ। ਅੱਜ ਕੋਈ ਅੜਿੱਕਾ ਲਾਇਆ ਗਿਆ ਸਟੇ ਦਾ, ਕੋਈ ਸਟੇ ਲੈ ਜਾਂਦੀ ਡੀਆਰ ਵੱਲੋਂ ਵੀ ਕੋਈ ਸਾਡੇ ਇੱਕ ਬੰਦੇ ਦਾ ਕੇਸ ਚੱਲਦਾ, ਜਿਹੜੇ ਪ੍ਰਧਾਨ ਬਣਾਇਆ ਨਾ, ਵੀ ਉਹਨੂੰ ਡਿੱਕਾ ਲਾ ਰਿਹਾ ਹੈਗਾ। ਡਿੱਕਾ ਤਾਂ ਸਾਡੇ ਮੰਤਰੀ ਨੇ ਅਮਨ ਅਰੋੜਾ, ਉਹਨਾਂ ਨੂੰ ਵੀ ਸਜ਼ਾ ਹੋਈ ਹੋਈ ਆ, ਉਹ ਮੰਤਰੀ ਪਦ ਤੇ ਨੇਗੇ, ਐਮਐਲਏ ਵੀ ਨੇਗੇ ਵੀ। ਪਰ ਇਹ ਛੋਟੀਆਂ ਗੱਲਾਂ ਨੇਗੀਆਂ ਜਿਹੜੀਆਂ ਕੋਈ ਇਹ ਜਿਹੀਆਂ ਹਰਕਤਾਂ ਕਰ ਰਹੇ ਨੇ। ਨੁਕਸਾਨ ਸਾਡੇ ਜ਼ਿਮੀਂਦਾਰਾਂ ਦਾ ਹੋ ਰਿਹਾ ਤੇ ਫਸਲਾਂ ਦੇ ਵਿੱਚ ਕਣਕਾਂ ਦੀ ਫਸਲ ਆ ਗਈ ਤੇ ਲਾਸਟ ਰੇਹ ਪੈ ਰਹੇ ਨੇਗੇ, ਇੱਕ ਦੋ ਰੇਹ ਰਹਿੰਦੇ ਨੇਗੇ ਤੇ ਰੇਹ ਮਿਲ ਨਹੀਂ ਰਿਹਾ ਕਿਸਾਨਾਂ ਨੂੰ। ਪੰਪ ਆ ਸਾਡਾ, ਪੰਪ ਦੀ 1 ਮਹੀਨੇ ਦੀ ਡੇਟ, ਡੀਜ਼ਲ ਪੰਪ ਆ ਜੋ ਕੋਆਪਰੇਟਿਵ ਸੁਸਾਇਟੀ ਦਾ, 1 ਮਹੀਨੇ ਦੀ ਡੇਟ ਟੱਪ ਗਈ, ਨਿਊ ਕਰਾਉਣ ਵਾਲਾ ਉਹ, ਪਰ ਉਹ ਵੀ ਹਾਲ ਤੱਕ ਕੋਈ ਪ੍ਰਧਾਨ ਨਹੀਂ ਬਣ ਰਿਹਾ, ਉਹ ਵੀ ਸਾਡਾ ਕੈਂਸਲ ਹੋ ਜਾਊਗਾ। ਸੋ ਮੇਰੀ ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਹੈ ਜੋ ਇਹੋ ਜਿਹੀਆਂ ਦਿੱਕਤਾਂ ਲਾਉਂਦੇ ਨੇ ਵੀ ਇਹੋ ਜਿਹੀਆਂ ਹਰਕਤਾਂ ਨਾ ਕਰਨ। ਕੋਆਪਰੇਟਿਵ ਸੁਸਾਇਟੀ ਸਾਡਾ ਸਾਰੇ ਜ਼ਿਮੀਂਦਾਰਾਂ ਦਾ ਅਦਾਰਾ, ਸਾਰੇ ਇਕੱਠੇ ਹੋ ਕੇ ਇਹਨੂੰ ਚਲਾਉਣ, ਵਧੀਆ ਤਰੀਕੇ ਨਾਲ ਚਲਾਉਣ।
ਯਾਨੀ ਹੁਣ ਘਾਟੇ 'ਚ ਜਾ ਰਿਹਾ ਇਹ।
ਘਾਟੇ 'ਚ ਜਾ ਰਿਹਾ, ਲੋਕਾਂ ਨੂੰ ਕੋਈ ਪ੍ਰਧਾਨ ਨਹੀਂ ਬਣ ਰਿਹਾ, ਲੋਕਾਂ ਨੂੰ ਕੋਈ ਰੇਹ ਨਹੀਂ ਮਿਲ ਰਿਹਾ, ਹਨਾ, ਵੀ ਇਹਦੇ ਕਰਕੇ ਸਮੱਸਿਆ ਆ ਰਹੀ ਹੈ ਜੀ।
ਕੰਮ ਰੁਕ ਗਿਆ।
ਹਾਂਜੀ।
ਹਾਂਜੀ ਪ੍ਰਧਾਨ ਜੀ, ਤੁਸੀਂ ਸਾਬਕਾ ਪ੍ਰਧਾਨ ਹੋਗੇ, ਕੀ ਕਹੋਗੇ ਜੋ ਰੌਲਾ ਚੱਲ ਰਿਹਾ ਪ੍ਰਧਾਨਗੀ ਦਾ, ਵੀ ਜਾਇਜ਼ ਹੈਗਾ ਇਹ?
ਅਸੀਂ ਤਾਂ ਇਹ ਕਹਿਣਾ ਜੀ, ਸਾਨੂੰ ਤਿੰਨ ਏਜੰਡੇ ਕੱਢਤੇ, ਇੱਕ 16 ਨੂੰ ਮੀਟਿੰਗ ਦੀ, ਇੱਕ ਫਿਰ 31 ਨੂੰ ਕੱਢਤੀ, ਹੁਣ 7 ਨੂੰ ਕੱਢਤੀ। ਸਾਡੇ ਬੰਦੇ ਪੂਰੇ ਨੇ, ਅਸੀਂ ਪ੍ਰਧਾਨ ਆਪ ਨੂੰ ਬਣਾਇਆ ਹੋਇਆ, ਮਤਾ ਪਾਏ ਹੋਏ ਨੇ ਸਾਡੇ।
ਅੱਜ ਪੂਰੇ ਮੈਂਬਰ ਤੁਸੀਂ ਅੱਜ?
ਹਾਂ, ਅੱਜ ਪੂਰੇ ਸੀ ਆ ਅਸੀਂ, ਅਸੀਂ ਸੀ ਰਹਾਂਗੇ। ਪਹਿਲਾਂ ਸਾਡਾ ਮਤਾ ਪਾਇਆ ਹੋਇਆ, ਉਹ ਪ੍ਰਵਾਨ ਨਹੀਂ ਕਰ ਰਿਹਾ ਡੀਆਰ। ਤੇ ਅਸੀਂ ਕਹਿੰਦੇ ਹਾਂ ਵੀ ਲੋਕਾਂ ਦਾ ਕੰਮ ਚੱਲਣਾ ਚਾਹੀਦਾ, ਜਾਂ ਕਿਸੇ ਨੂੰ ਬਣਾ ਲਓ, ਆ ਕੇ ਤੁਸੀਂ ਬਣਾ ਲਓ, ਤੁਹਾਡੇ ਬਹੁਮਤ ਹੈ।
ਫਿਰ ਅੱਜ ਘਮਾਸਾਨ ਜਿਹਾ ਕਾਹਦਾ ਪੈ ਰਿਹਾ, ਕੀ ਕਾਰਨ ਹੋ ਰਿਹਾ ਜੀ?
ਚੋਣ ਦੀ।
ਚੋਣ ਤਾਂ ਹੈਗੀ ਤੀ, ਰੇਹ ਰੂ ਮਿਲ ਰਿਹਾ ਕਿ ਨਹੀਂ?
ਰੇਹ ਦਾ ਕੁਛ ਨਹੀਂ, ਬਸ ਇੱਕ ਟਰਾਲੀ ਜਿਹੀ ਆਈ ਸੀ, ਉਹ ਇੱਕ ਇੱਕ ਦੋ ਦੋ ਬੋਰੀਆਂ ਮਿਲੀਆਂ ਨੇ ਕਿੱਲੇ ਮਗਰ।
ਵੀ ਲੋਕਾਂ ਨੂੰ ਰੇਹ ਵੀ ਨਹੀਂ ਪੂਰਾ ਹੋ ਰਿਹਾ?
ਨਾ ਜੀ, ਪੰਪ ਖੜਾ ਹੈ, ਪੰਪ ਵੀ ਨਹੀਂ ਚੱਲ ਰਿਹਾ।
ਪੰਪ ਵੀ ਖੜਿਆ?
ਹਾਂ ਜੀ।
ਤੇ ਸਾਧਨ ਵੀ ਨਹੀਂ ਕੋਈ ਮਿਲ ਰਿਹਾ ਕਿਸੇ ਨੂੰ?
ਨਾ ਜੀ, ਜੇ ਪ੍ਰਧਾਨ ਬਣੂ ਫੇਰ ਕੰਮ ਚੱਲੂ ਸੋਸਾਇਟੀ ਦਾ ਜੀ।
ਪ੍ਰਧਾਨਗੀ ਦੇ ਨਾਲ ਚੱਲੂਗਾ ਸਾਰਾ ਕੰਮ। ਠੀਕ ਆ ਜੀ, ਤੁਸੀਂ ਦੇਖ ਰਹੇ ਹੋਗੇ ਜੋ ਕਿ ਪੂਰਾ ਘੜਮੱਸ ਪਿਆ ਹੋਇਆ ਉਰੇ। ਤੁਸੀਂ ਦੇਖ ਰਹੇ ਹੋ ਜੀ ਛਾਜਲੀ ਦੀ ਸਟੱਡੀ ਤੋਂ ਤਸਵੀਰਾਂ, ਜੋ ਕਿ ਅੱਜ ਰੇੜਕਾ ਪ੍ਰਧਾਨਗੀ ਦਾ ਬਰਕਰਾਰ ਆ। ਬਾਕੀ ਗੱਲਬਾਤ ਕਰਦੇ ਆ ਤੇ ਜਾਣਦੇ ਆ ਵੀ ਕੀ ਅੱਜ ਇਕੱਠ ਕਿਉਂ ਹੋਇਆ ਤੇ ਕੀ ਅੜਚਨ ਆ ਰਹੀਆਂ ਨੇ ਪ੍ਰਧਾਨਗੀ ਤੌਰ ਤੇ।
ਆਪਦੇ ਦੇ ਵੀ ਘਰ ਚ ਪੀਆਰਟੀਸੀ ਦੇ ਟਿਕਟਾਂ ਭਰੀਆਂ।
ਅੱਜ ਕੀ ਬਣਿਆਗਾ ਜਿਹੜਾ ਆਪਣਾ ਅੱਜ 7 ਤਰੀਕ ਦੀ ਚੋਣ ਸੀ ਦੁਬਾਰਾ?
7 ਤਰੀਕ ਦਾ ਜੀ ਪਹਿਲਾਂ ਤਾਂ 30 ਦਾ ਰੱਖ ਲਿਆ ਤੀ ਇਹਨਾਂ ਨੇ ਏਜੰਡਾ, 31 ਦਾ। ਫਿਰ ਅਸੀਂ ਜੀ ਇਹਨਾਂ ਨੇ 7 ਤਰੀਕ ਦਾ ਰੱਖ ਲਿਆ ਜੀ ਏਜੰਡੇ ਤੋਂ ਬਾਅਦ। ਅੱਜ ਜਦੋਂ ਅਸੀਂ 7 ਨੂੰ ਬਹੁਮਤ ਸਾਡੀ ਹੋਈ, ਅਸੀਂ 6 ਦੇ 6 ਮੈਂਬਰ ਪੂਰੇ ਤੇ ਜਗਪਾਲ ਸਿੰਘ ਨੇ ਸਟੇ ਲੈ ਲਈ ਜੀ।
ਅੱਛਾ ਜੀ।
ਸਟੇ ਲੈ ਲਈ ਬਾਦੂ ਦੇ ਮੁੰਡੇ ਨੇ ਜੀ।
ਠੀਕ ਆ।
ਹਾਂ, ਉਹ ਕਹਿੰਦਾ ਜੀ ਇਹ ਤੇ ਪਰਚਾ ਹੋਇਆ ਹੋਇਆ, ਪਰਚੇ ਦਾ ਕੋਈ ਉਹ ਨਹੀਂ ਹੈਗਾ। ਆਪ ਉਹ ਪੀਟੀਸੀ ਦਾ ਚੋਰ ਆ, ਪੀਟੀਆਈਸੀ ਦਾ ਚੋਰ ਆ, ਟਿਕਟਾਂ ਉਹਦੀਆਂ ਆਊਟ ਹੋਈਆਂ ਹੋਈਆਂ ਨੇ, ਮਹਿਕਮੇ ਦਾ ਕੇਸ ਚੱਲਦਾ।
ਸਸਪੈਂਡ ਕਰਿਆ।
ਹਾਂ, 1.5 ਕਿੱਲਾ ਉਹਦਾ ਹੱਦ ਕਰਜ਼ਾ, 1.5 ਕਿੱਲੇ ਦਾ ਹੱਦ ਕਰਜ਼ਾ, 140 ਬੋਰੀਆਂ ਲਈ ਖੜਾ ਉਹ ਡੀਏ ਉਹਦੀਆਂ ਆਪਣੀਆਂ ਯੂਰੀਏ ਦੀਆਂ। ਸਟੈਟੀ ਦੇ ਮੁਲਾਜ਼ਮਾਂ ਨਾਲ ਮਿਲ ਜੁਲ ਕੇ ਉਹ ਕਰਦਾ, ਬਾਕੀ ਲੋਕ ਮਿਲਕਣ ਲੱਗ ਰਹੇ ਨੇ ਰੇਗਣੀਆਂ।
ਹੁਣ ਕੀ ਆਪਣੀ ਕੀ ਕਾਰਵਾਈ ਹੋਊਗੀ?
ਸਟੇ ਲਈ ਆ ਜੀ ਸਾਡੀ।
ਅੱਗੇ ਦੀ ਕੀ ਕਾਰਵਾਈ ਹੈ ਹੁਣ ਆਪਣੀ, ਜਿਹੜੇ ਤੁਸੀਂ 6 ਦੇ 6 ਪੂਰੇ ਹੋ?
6 ਦੇ 6 ਅਸੀਂ ਪੂਰੇ ਆ ਜੀ। ਸਟੈਟੀ ਦਾ ਕੰਮ ਰੋਕਣ ਤੇ ਖੜੇ ਨੇ ਹੁਣ ਤਾਂ ਇਹ।
ਗੱਲ ਤਾਂ ਇਹ ਹੈ ਜੀ, ਇਹ ਕਿਸਾਨਾਂ ਦਾ ਕੰਮ ਰੋਕ ਰਹੇ ਨੇ। 6 ਦੇ 6 ਮੈਂਬਰ ਸਾਡੇ 5 ਸਾਲ ਨਹੀਂ ਅੱਡ ਹੋਣ ਦੇ, 6 ਇਕੱਠੇ ਹੀ ਰਹਿਣਗੇ। ਪ੍ਰਧਾਨ ਚਾਹੇ ਅੱਜ ਨਾ ਬਣਨ ਦੇਣਗਾ, ਕੱਲ ਨੂੰ ਨਾ ਬਣਨ ਦੇਣ, 21 ਨੂੰ ਨਾ ਬਣਨ ਦੇਣ, 28 ਨੂੰ ਨਾ ਬਣਨ ਦੇਣ, ਅਗਲੀ ਨੂੰ ਨਾ ਬਣਨ ਦੇਣ, ਚਾਹੇ 5 ਸਾਲ ਨਾ ਬਣਨ ਦੇਣ, ਪਰ 6 ਦੇ 6 ਅਸੀਂ ਇਕੱਠੇ ਹੀ ਰਹਾਂਗੇ। ਠੀਕ ਹੈ? ਜਾਂ ਉਰੇ ਆ ਕੇ ਕਹਿ ਦੇਣਾ ਵੀ ਸਾਥੋਂ ਛੇਵਾਂ ਬੰਦਾ ਪੂਰਾ ਨਹੀਂ ਹੁੰਦਾ, ਸਾਡਾ ਪੰਜ ਨਾਲੇ ਪ੍ਰਧਾਨ ਬਣਾ ਦਿਓ ਬਾਈ। ਗੁਰਮਲਾਪ ਨੂੰ ਕਹਿ ਦੇਣਾ ਵੀ ਬਾਈ ਤੁਸੀਂ 6 ਘਰੇ ਵਗ ਜਾਓ, ਅਸੀਂ ਸਟੇਡੀ ਚਲਾਉਂਦੇ ਆ। ਅਸੀਂ ਫੇਰ ਵੀ ਜਾਂਦੇ ਆ, 6 ਦੇ 6 ਜਾਂਦੇ ਆ, ਪਰ ਕੰਮ ਚਲਾਉਣ।
ਕਿਉਂ ਜੀ, ਕੀ ਕਹੋਗੇ?
ਅਸੀਂ ਤਾਂ ਜੀ 6 ਦੇ 6 ਖੜੇ ਆ। ਆ ਕੇ ਜੇ ਕੋਈ ਪ੍ਰੈਸ਼ਰ ਆ ਕਿਸੇ ਦਾ, ਸਾਨੂੰ ਕਹਿ ਦੇਣ, ਅਸੀਂ 6 ਦੇ 6 ਕਣ ਅਸਤੀਫਾ ਦੇ ਦਿੰਦੇ ਆ। ਇਹ ਚਲਾ ਲੈਣ ਸਟੇਟੀ ਨੂੰ, ਇਹ ਸਟੇਟੀ ਨੂੰ ਚਲਾ ਲੈਣ।
ਚਲਾ ਦੇਣ।
ਪੈਟਰੋਲ ਪੰਪ ਆ, 31 ਤਰੀਕ ਦੀ ਲਾਸਟ ਡੇਟ ਤੀ ਸਾਡੇ ਕਿਸਾਨਾਂ ਕਣੀ ਉਹ ਜਾਊਗਾ। ਟਰੈਕਟਰ ਖੜੇ ਨੇ, ਅੰਦਰ ਖੜੇ ਨੇ, ਕਿਸੇ ਨੂੰ ਕੋਈ ਸੰਦ ਨਹੀਂ ਮਿਲਦਾ, ਕਿਸੇ ਨੂੰ ਕੋਈ ਯੂਰੀਆ ਨਹੀਂ ਮਿਲਦਾ। ਲਾਸਟ ਡੇ ਨੇ ਆਹ ਕਣਾ, ਕਿਸਾਨ ਬਦੀਨ ਹੋਣ ਲੱਗ ਰਹੇ ਨੇ।
ਤੁਸੀਂ ਅੱਜ ਕੋਈ ਮਤਾ ਜਾਂ ਕਾਰਜ ਕੁਰਜ ਕਰਕੇ ਜਾਓਗੇ, ਕੋਈ ਪਹੁੰਚੇ ਹੋ ਇੱਥੇ?
ਨਾ ਜੀ, ਅਸੀਂ ਸਾਡਾ 16 ਨੂੰ ਪੈ ਗਿਆ ਤੀ ਜੀ, ਸਾਡੀ ਬਹੁਮਤ ਆ।
ਠੀਕ ਹੈ ਜੀ।
ਹਾਂਜੀ ਹਾਂ, ਸਾਡਾ ਮਤਾ ਪਿਆ ਹੋਇਆ, ਪ੍ਰਧਾਨ ਮੈਂ ਕੋਆਪਰੇਟਿਵ ਸੁਸਾਇਟੀ ਦਾ ਹੈਗਾ, ਜੇ ਇਹ ਰੋਕਦੇ ਨੇ ਕੰਮ ਰੋਕ ਲੈਣ ਜੀ।
ਤੁਸੀਂ ਜਾਣੀ ਪੂਰੇ ਹੋ ਮੈਂਬਰ ਸਾਰੇ?
ਹਾਂਜੀ ਹਾਂਜੀ, ਕਣ 6 ਦੇ 6 ਅੱਜ ਵੀ ਖੜੇ ਆ ਜੀ ਅਸੀਂ।
ਠੀਕ ਹੈ ਧੰਨਵਾਦ ਜੀ।
6 ਦੇ 6।
ਤੁਸੀਂ ਦੇਖ ਰਹੇ ਹੋ ਜੀ। ਹਾਂਜੀ ਸਰਪੰਚ ਸਾਹਿਬ, ਛਾਜਲੀ ਦੀ ਕੋਆਪਰੇਟਿਵ ਸੁਸਾਇਟੀ ਅਤੇ ਵੱਡੀ ਮਾਤਰਾ ਦੇ ਵਿੱਚ, ਜਾਣੀ ਉਰੇ ਵੱਡੀ ਗਿਣਤੀ ਦੇ ਵਿੱਚ ਉਰੇ ਕਾਪੀਆਂ ਨੇ, 1700 ਤੋਂ ਉੱਪਰ ਕਾਪੀਆਂ ਨੇ। ਕੀ ਕਹੋਗੇ ਇਹਦੇ ਬਾਰੇ ਜੋ ਚੋਣ ਲਟਕੀ ਜਾ ਰਹੀ ਹੈ ਆਪਣੀ ਪ੍ਰਧਾਨਗੀ ਦੀ?
ਇਹ ਤਾਂ ਜੀ ਦੇਖੋ, ਚੋਣ ਵਿਰੋਧੀ ਨੇ ਜਿਹੜੇ ਪਿੰਡ ਦੇ ਪਹਿਲਾਂ ਨਕਾਰੇ ਹੋਏ ਨੇ, ਸਰਪੰਚ ਦੀ ਚੋਣ ਵੇਲੇ 800 ਵੋਟ ਪਾਈ ਹੈ ਜਿਹੜਿਆਂ ਨੂੰ ਲੋਕਾਂ ਨੇ, ਉਹਨਾਂ ਲਵੇ ਅੱਜ ਪੰਜ ਮੈਂਬਰ ਨੇ ਸਟੇਟ ਦੇ, ਸਾਡੇ ਲਵੇ 6 ਨੇ। ਨਾ ਪੇਸ਼ ਹੋ ਰਹੇ ਨੇ, ਨਾ ਸਟੇਟ ਜਾਂਦੇ ਨੇ, ਲੋਕਾਂ ਦਾ ਕੰਮ ਖੜਾ ਰਹੇ ਨੇ। ਆਪਣਾ ਪੈਟਰੋਲ ਪੰਪ ਦਾ ਕੰਮ ਹੈ, ਇਹ ਵਿਚਾਲੇ ਪਿਆ, ਡਾਕਖਾਨੇ ਦਾ ਕੰਮ ਹੈ, ਇਹ ਵਿਚਾਲੇ ਪਿਆ, ਰੇਹ ਨਹੀਂ ਮਿਲ ਰਿਹਾ ਕਿਸਾਨਾਂ ਨੂੰ, ਕਿਸਾਨ ਪਰੇਸ਼ਾਨ ਨੇ। ਜਾਂ ਤਾਂ ਉਰੇ ਆ ਕੇ ਕਹਿ ਦੇਣ ਭਾਈ ਸਾਡੇ ਲਈ ਤਾਂ ਪੰਜੇ ਨੇ, ਛੇਵਾਂ ਸਾਨੂੰ ਜੁੜਦਾ ਨਹੀਂ, ਸਾਡਾ ਪ੍ਰਧਾਨ ਬਣਾ ਦਿਓ, ਅਸੀਂ ਛੇ ਨੂੰ ਲੈ ਕੇ ਘਰੇ ਵਗ ਜਾਂਗੇ। ਕੰਮ ਤਾਂ ਚਲਾਉਣ ਲੋਕਾਂ ਦਾ।
ਪੂਰੀ ਪੰਚਾਇਤ
ਅਸੀਂ ਪੂਰੀ ਪੰਚਾਇਤ, ਅਸੀਂ ਸਾਰਾ ਕੁਝ ਨਿਬੇੜ ਕੇ ਵਗ ਜਾਂਗੇ ਭਾਈ, ਅਸੀਂ ਤਾਂ ਸਟੇਡੀ 'ਚ ਨਹੀਂ ਵੜਦੇ। ਅਸੀਂ 6 ਨੂੰ ਵੀ ਲੈ ਕੇ ਵਗ ਜਾਂਗੇ, ਉਹਨਾਂ ਦਾ ਪੰਜ ਦਾ ਪ੍ਰਧਾਨ ਵੀ ਮਨਜ਼ੂਰ ਹੈ ਸਾਨੂੰ, ਪਰ ਕੰਮ ਚਲਾਉਣ ਉਰੇ ਆਉਣ ਤਾਂ ਸਹੀ, ਲੋਕਾਂ ਦੇ ਮੱਥੇ ਤਾਂ ਲੱਗਣਾ।
ਗੱਲ ਤਾਂ ਇਹ ਆ।
ਜਿਹੜਾ ਸਟੈਡੀ ਦਾ ਆਪਣਾ ਸਟਾਫ ਹੈਗਾ, ਇਹ ਤੁਹਾਡੀ ਮਦਦ ਕਰ ਰਿਹਾ ਕਿ
ਦੇਖੋ, ਸਟੇਟੀ ਦੇ ਸਟਾਫ ਦਾ ਹਜੇ ਕੋਈ ਪਤਾ ਨਹੀਂ, ਕਿਸੇ ਦੀ ਮਜਬੂਰੀ ਵੀ ਹੋ ਸਕਦੀ ਹੈ। ਇਹਦਾ ਜੇ ਤੱਥ ਸਾਹਮਣੇ ਆਉਣਗੇ, ਮਦਦ ਉਹਨਾਂ ਦੀ ਕਰਦਾ ਹੋਊਗਾ ਉਲਟ, ਤਾਂ ਵੀ ਲੋਕਾਂ ਨੂੰ ਪਤਾ ਲੱਗ ਜੂ, ਤਾਂ ਵੀ ਸਾਨੂੰ ਪਤਾ ਲੱਗ ਜੂ। ਸਾਡੀ ਕਰਦਾ ਹੋਊ ਤਾਂ ਉਹਨਾਂ ਨੂੰ ਪਤਾ ਲੱਗ ਜੂਗਾ।
ਕਿਹੜੇ ਬੰਦੇ ਨੇ ਜਿਹੜੇ ਰੋਕਾਂ ਲਾ ਰਹੇ ਨੇ ਜੀ?
ਰੋਕਾਂ ਤਾਂ ਸਾਰੇ ਸਾਰੇ ਪਿੰਡ ਨੂੰ ਇਹ ਪਤਾ ਹੈ।
ਠੀਕ ਹੈ ਜੀ।
ਪਤਾ ਹੀ ਹੈ ਜਿਹੜੇ ਰੋਕ ਲਾ ਰਹੇ ਨੇ।
ਅੰਤਰ ਜੀ, ਕੀ ਸਮੱਸਿਆ ਆ ਰਹੀ ਅੱਜ?
ਸਮੱਸਿਆ ਪ੍ਰਧਾਨ ਨਹੀਂ ਇੱਕ ਤਾਂ ਸਾਡਾ ਬਣਨ ਦੇ ਰਹੇ ਜੀ, 6 ਬੰਦੇ ਇੱਕ ਪਾਸੇ ਨੇ।
ਅੱਛਾ ਜੀ।
ਸਾਰਾ ਧੱਕਾ ਹੋ ਰਿਹਾ ਤੇ ਦੋ ਤਿੰਨ ਡੇਟਾਂ ਪੈ ਗਈਆਂ। ਯੂਰੀਏ ਦੀ ਬਹੁਤ ਲੋਕਾਂ ਨੂੰ ਕਿੱਲਤ ਆ ਰਹੀ ਹੈ, ਯੂਰੀਏ ਦਾ ਬਹੁਤ ਹੀ ਬੁਰਾ ਹਾਲ ਹੋ ਰਿਹਾ ਯੂਰੀਏ ਕਣੀਓ, ਕਿਉਂਕਿ ਜੇ ਕਮੇਟੀ ਬਣੂਗੀ, ਪ੍ਰਧਾਨ ਚੁਣਿਆ ਜਾਊਗਾ, ਫੇਰ ਇਹ ਕੰਮ ਹੋਣਗੇ। ਬਹੁਤ ਦਿੱਕਤ ਆ ਰਹੀ ਹੈ ਜੀ ਇਹ।
ਤੇ ਆਪਣਾ ਮੈਂਬਰ ਤਾਂ ਪੂਰੇ ਨੇ ਇੱਕ ਪਾਸੇ?
ਮੈਂਬਰ 6 ਪੂਰੇ ਨੇ।
ਠੀਕ ਹੈ ਜੀ।
ਹਾਂਜੀ।
ਕੀ ਮੰਗ ਕਰਦੇ ਹੋਗੇ ਤੁਸੀਂ ਪ੍ਰਸ਼ਾਸਨ?
ਮੰਗ ਤਾਂ ਇਹੀ ਕਰਦੇ ਆ ਜੀ ਵੀ ਇਹਨੂੰ ਸਿਸਟਮ ਨੂੰ ਚੱਲਣ ਦੇਣ। ਜੇ ਉਹ 6 ਬੰਦੇ ਪੂਰੇ ਕਰਕੇ ਪ੍ਰਧਾਨ ਬਣਾਉਣਾ ਚਾਹੁੰਦੇ ਨੇ, ਬਣਾ ਲੈਣ।
ਤੁਹਾਨੂੰ ਕੋਈ ਇਤਰਾਜ਼ ਨਹੀਂ?
ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ ਜੀ।
ਅਸੀਂ ਕੋਈ ਡਿੱਕਾ ਨਹੀਂ ਲਾਉਂਦੇ, ਕੰਮ ਚੱਲਣਾ ਚਾਹੀਦਾ।
ਹਾਂਜੀ, ਕੀ ਸਮੱਸਿਆ ਆ ਰਹੀ ਹੈ ਸਟੱਡੀ 'ਚ?
ਬਹੁਤ ਜ਼ਿਆਦਾ ਖੇਈ ਆ ਰਿਹਾ ਜੀ, ਨਾ ਡਾਈ ਅਮੋਨੀਆ ਮਿਲਿਆ, ਨਾ ਹੁਣ ਯੂਰੀਆ ਮਿਲੇ।
ਅੱਛਾ ਜੀ।
20 ਕਿੱਲਿਆਂ ਦੀ ਮੇਰੀ ਖੇਤੀ ਆ, ਹਜੇ ਇੱਥੇ ਮੈਨੂੰ 15 ਬੋਰੀਆਂ ਯੂਰੀਏ ਦੀਆਂ ਮਿਲੀਆਂ ਨੇ।
ਕੀ ਕਹਿੰਦੇ ਨੇ ਉਰੇ ਜਦੋਂ ਤੁਸੀਂ ਪਹੁੰਚਦੇ ਹੋ?
ਇਹਨਾਂ ਨੇ ਜੀ ਮਿਲਦਾ ਨਹੀਂ ਹੈ, ਆਈ ਨਹੀਂ, ਵਾਰੀ ਨਹੀਂ ਆਉਂਦੀ, ਆਇਆ ਨਹੀਂ, ਖਾਲੀ ਸਟੇਟੀ ਦੀਂਦੀ ਆ, ਕਦੇ ਆਉਂਦੇ ਆ।
ਕੀ ਚੱਕਰ ਕੀ ਪੈ ਰਿਹਾ ਤੁਹਾਡੇ ਹਿਸਾਬ ਨਾਲ?
ਸਾਨੂੰ ਹੁਣ ਕਿਹੜੇ ਮੂਹਰਲੇ ਬੰਦੇ ਨੇ ਇਹੀ ਬਦੀਨ ਕਰੀ ਜਾਂਦੇ ਨੇ ਜੀ।
ਅੱਛਾ ਜੀ।
15 ਬੋਰੀਆਂ ਮਿਲੀਆਂ ਨੇ, ਆ ਕੇ ਹੁਣ ਕਾਪੀ ਚੈੱਕ ਕਰ ਲਓ।
ਠੀਕ ਹੈ ਜੀ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਛਾਜਲੀ ਸੁਸਾਇਟੀ, ਸਹਿਕਾਰੀ ਸੁਸਾਇਟੀ ਛਾਜਲੀ ਦੇ ਮੈਂਬਰ ਆਂ ਜੀ। ਅਸੀਂ ਬੇਨਤੀ ਕਰਦੇ ਹਾਂ, ਇੱਥੇ ਸੁਸਾਇਟੀ ਦੇ ਮੈਂਬਰਾਂ ਦੀ ਚੋਣ ਹੋਈ ਸੀ, ਜਿਹਦਾ ਰੇੜਕਾ ਕੇ ਪ੍ਰਧਾਨਗੀ ਦਾ ਰੌਲਾ ਚੱਲ ਰਿਹਾ ਹੈ। ਉਹ ਜਿਹੜੇ ਸਾਡਾ ਪੈਟਰੋਲ ਪੰਪ ਹੈ ਇੱਥੇ ਲੱਗਿਆ ਹੋਇਆ, ਇਹ ਪੈਟਰੋਲ ਪੰਪ ਮਤਲਬ ਕੰਪਨੀ ਦੇ ਨਾਂ ਹੀ ਖੜਾ ਹੈ। ਅਸੀਂ ਬੇਨਤੀ ਕਰਦੇ ਹਾਂ ਸਾਰੇ ਕਮੇਟੀ ਮੈਂਬਰਾਂ ਨੂੰ ਵੀ ਤੁਸੀਂ ਸਰਬਸੰਮਤੀ ਨਾਲ ਇੱਕ ਪ੍ਰਧਾਨ ਦੀ ਸਰਬਸੰਮਤੀ ਨਾਲ ਚੋਣ ਕਰੋ, ਜਿਹਦੇ ਨਾਲ ਸਾਡੇ ਪਬਲਿਕ ਦਾ, ਸਾਡੇ ਸਾਰੇ ਮੈਂਬਰਾਂ ਦਾ ਨੁਕਸਾਨ ਹੋ ਰਿਹਾ ਹੈ, ਵੀ ਸਾਡਾ ਕੁਝ ਨਾ ਕੁਝ ਫਾਇਦਾ ਹੋ ਸਕੇ। ਸਾਨੂੰ ਰੇਹ ਨਹੀਂ ਮਿਲ ਰਿਹਾ, ਅਸੀਂ ਬਹੁਤ ਪਰੇਸ਼ਾਨ ਆਗੇ। ਅਸੀਂ ਇਹੀ ਬੇਨਤੀ ਕਰਦੇ ਹਾਂ ਕਮੇਟੀ ਅੱਗੇ, ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਵੀ ਸਾਡੇ ਕਿਸੇ ਵਧੀਆ ਪ੍ਰਧਾਨ ਦੀ ਚੋਣ ਕੀਤੀ ਜਾਵੇ ਤੇ ਅਸੀਂ ਬਹੁਤ ਧੰਨਵਾਦੀ ਹੋਵਾਂਗੇ।
ਚੋਣ ਨਾਲੇ ਪਹਿਲਾਂ ਹੋ ਗਈ ਸੀ ਚੋਣ?
ਉਹ ਹੋ ਗਈ ਸੀ ਜੀ, ਉਹਦਾ ਰੌਲਾ ਉਹ ਕਿਉਂਕਿ ਉਹਨੂੰ ਪਾਸ ਹੀ ਨਹੀਂ ਕਰ ਰਹੇ ਜੇ, ਮਤਾ ਹੀ ਨਹੀਂ ਪੈ ਰਿਹਾ। ਇਸ ਕਰਕੇ ਅਸੀਂ ਕਹਿ ਰਹੇ ਹਾਂ, ਬੇਨਤੀ ਕਰਦੇ ਹਾਂ ਵੀ ਇਹਦਾ ਮਤਾ ਪਾ ਕੇ ਇਹਨੂੰ ਕੰਪਲੀਟ ਕੀਤਾ ਜਾਵੇ। ਜਿੰਨੇ ਅਸੀਂ ਮੈਂਬਰ ਆਂਗੇ ਸਾਰੇ ਰੇਹ ਲੈਣ ਵਾਲੇ, ਅਸੀਂ ਬਹੁਤ ਪਰੇਸ਼ਾਨ ਆਂਗੇ। ਅਸੀਂ ਬੇਨਤੀ ਕਰਦੇ ਹਾਂ ਵੀ ਸਰਕਾਰ ਇਹ 'ਚ ਕੋਈ ਅੜਿੱਕਾ ਨਾ ਬਣੇ, ਸਾਡਾ ਜ਼ਿਮੀਂਦਾਰਾਂ ਦਾ ਮਸਲਾ ਹੈ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਸਾਡਾ ਮਸਲਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਚਰਨਜੀਤ ਜੀ, ਕੀ ਸਮੱਸਿਆ ਆ ਰਹੀ ਹੈ ਤੁਹਾਨੂੰ? ਸਟੱਡੀ ਦੇ ਵਿੱਚ ਖੜੇ ਆਪਾਂ।
ਸਟੱਡੀ 'ਚ ਮੈਨੂੰ ਹੋ ਗਿਆ 15 ਦਿਨ ਹੋ ਗਏ ਫਿਰਦੇ ਨੂੰ, ਇਹਨੂੰ ਉਹ ਕਰਦੇ ਨੂੰ, ਰੇਹ ਕੋਈ ਜਮੀ ਨਹੀਂ ਮਿਲਿਆ ਹੈਗਾ, ਇੱਕ ਵਾਰੀ ਨਹੀਂ ਲੈਤਾ ਹੈਗਾ, ਨਾ ਡਾਇਆ ਮਿਲਿਆ।
ਕਾਰਨ ਕੀ ਹੋ ਗਿਆ? ਕਾਰਨ ਕੀ ਹੋ ਗਿਆ?
ਮੂਹਰਲੇ ਲੈ ਜਾਂਦੇ ਨੇ ਬਸ, ਜਿਹੜੇ ਮੂਹਰਲੇ ਪ੍ਰਧਾਨ ਬਣੇ ਹੋਏ ਨੇ।
ਤੇ ਜਿਹੜੀ ਉਰੇ ਕਮੇਟੀ ਦੀ ਚੋਣ ਹੋਣੀ ਸੀ, ਉਹਦਾ ਕੀ ਬਣਿਆ?
ਉਹਦਾ ਹੁਣ ਇੱਕ ਜੋ ਪੈ ਰਹੀ ਆ, ਕਦੇ ਉਹ ਹੋ ਜਾਂਦਾ, ਦੂਜਾ ਲੈ ਜਾਂਦਾ, ਕਦੇ ਕੋਈ ਲੈ ਕੇ ਉਹ ਕਰਦਾ ਮੈਂ ਪ੍ਰਧਾਨ ਬਣਨਾ, ਹਰੇਕ ਪ੍ਰਧਾਨ ਬਣਨ ਨੂੰ ਫਿਰਦਾ।
ਅੱਛਾ ਜੀ, ਕੀ ਮੰਗ ਕਰਦੇ?
6 ਬੰਦੇ ਜਿਹੜੇ ਬੰਦੇ ਵਧੀਆ ਨੇ, ਬਹੁਤ ਵਧੀਆ ਬੰਦੇ ਨੇ, ਇਹਨਾਂ ਨੂੰ ਬਣਾਇਆ ਜਾਵੇ। ਇਹ ਪ੍ਰਧਾਨ ਜਿਹੜੇ ਇਹ ਚੁਣੇ ਹੋਏ ਨੇ, ਉਹ ਬੰਦੇ ਉਹੀ ਚਾਹੀਦੇ ਨੇ।
ਅੱਛਾ।
ਜਿਹੜੇ ਪੰਜ ਬੰਦੇ ਰਹਿ ਗਏ ਮਗਰਲੇ, ਉਹ ਖਿੱਚੀ ਜਾਂਦੇ ਨੇ ਪੂਛਾਂ, ਆਪ ਰੇਹ ਲੈ ਗਏ ਸਾਰੇ।
ਅੱਛਾ, ਤੁਸੀਂ ਰਹਿ ਗਏ ਉਰੇ?
ਅਸੀਂ ਰਹਿ ਗਏ।
ਬਾਰੀ ਨਾਲ ਛੱਟੇ ਹੋਏ ਨੇ। ਝੂਪਾ ਪੂਰਾ ਉਹਨਾਂ ਦਾ।
ਸੇਵਕਾ ਉੱਥੇ ਉਹੀ ਇਕੱਠ ਕਰ ਰੱਖਿਆ ਅੰਦਰ ਵੀ ਜਿਹਦਾ ਨੰਬਰ ਆਉਂਦਾ ਕੱਲਾ ਕੱਲਾ ਜਾਈ ਜਾਓ। ਆਪਾਂ ਲੜੀ ਜਾ ਨੰਬਰ 400 ਤੋਂ ਉੱਤੇ ਆ। ਆਪਦੀ ਬਾਰੀ ਜਦੋਂ ਆਊਗਾ ਆ ਕੇ ਜਾਊਗਾ।
ਜਿਹਦਾ ਬਾਰੀ ਹੈਗਾ ਤਾਂ ਕੱਟਿਆ ਜਾਊ ਯਾਰ, ਇਹ
ਨੰਬਰ ਆ ਗਿਆ, ਨੰਬਰ ਲੱਗਿਆ ਜਿਹਦੀ ਮਰਜ਼ੀ।